ਬਾਈਬਲ ਦੇ ਵਿੱਚ ਲਿਖਿਆ ਹੈ, ਸ਼ਰੀਰ ਤੇ ਮਨ ਲਗਾਉਣਾ ਮੌਤ ਹੈ। ਇਹ ਵਚਨ ਸਾਨੂੰ ਕੀ ਸਮਝਾਉਣਾ ਚਾਹੁੰਦਾ ਹੈ? ਕਿਉਂ ਸ਼ਰੀਰ ਤੇ ਮਨ ਲਗਾਉਣਾ ਮੌਤ ਹੈ? ਬਾਈਬਲ ਦੇ ਵਿੱਚ ਲਿਖਿਆ, ਸਮਸਨ ਨੇ ਸ਼ਰੀਰ ਤੇ ਮਨ ਲਗਾਇਆ, ਉਹ ਮਰ ਗਿਆ, ਉਹ ਖਤਮ ਹੋ ਗਿਆ। ਉਹਦੇ ਸ਼ਰੀਰ ਦੀ ਅਭਿਲਾਸ਼ਾ ਜਾਗੀ ਕਿ ਪਾਪ ਕਰ, ਲੜਕੀ ਦੇ ਨਾਲ ਸੋ ਔਰ ਵਿਭਚਾਰ ਕਰ, ਉਸ ਦੇ ਨਾਲ ਇੱਕ ਸ਼ਰੀਰ ਹੋ। ਤਾਂ ਬਾਈਬਲ ਦੇ ਵਿੱਚ ਲਿਖਿਆ, ਪਾਪ ਦੀ ਮਜ਼ਦੂਰੀ ਮੌਤ ਹੈ। ਉਸ ਸਮਸਨ ਨੇ ਪਾਪ ਕੀਤਾ, ਵਿਭਚਾਰ ਕੀਤਾ, ਸ਼ਰੀਰ ਦੀ ਸੁਣੀ, ਸ਼ਰੀਰ ਤੇ ਮਨ ਲਗਾਇਆ, ਉਹ ਖਤਮ ਹੋ ਗਿਆ, ਉਹ ਮਰ ਗਿਆ। ਤਾਂ ਅੱਜ ਸਾਨੂੰ ਖੁਦਾਵੰਦ ਦਾ ਵਚਨ, ਉਹ ਖੁਦਾ ਦਾ ਜੀਵਤ ਵਚਨ ਇਹ ਸਮਝਾਉਣਾ ਚਾਹੁੰਦਾ ਹੈ ਕਿ ਕੁਝ ਲੋਕ ਸ਼ਰੀਰ ਤੇ ਮਨ ਲਗਾਉਂਦੇ ਹੈ ਤੇ ਪਰਮੇਸ਼ਰ ਦੇ ਕੋਲੋਂ ਬਹੁਤ ਚੀਜ਼ਾਂ ਦੀ ਮੰਗ ਕਰਦੇ ਨੇ, ਉਹ ਚੰਗਿਆਈ ਦੀ, ਆਸ਼ੀਸ਼ ਦੀ, ਬਰਕਤ ਦੀ। ਕਿਉਂ ਨਹੀਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਹੁੰਦਾ? ਛੁਟਕਾਰੇ ਕਿਉਂ ਨਹੀਂ ਕਈਆਂ ਦੀ ਜ਼ਿੰਦਗੀ ਦੇ ਵਿੱਚ ਹੁੰਦੇ? ਚੰਗਿਆਈ ਕਿਉਂ ਨਹੀਂ ਖੁਦਾਵੰਦ ਕਈਆਂ ਨੂੰ ਦਿੰਦਾ? ਕਿਉਂ ਨਹੀਂ ਉਹ ਕਰ ਪਾਉਂਦੇ ਜੋ ਕਰਨਾ ਚਾਹੁੰਦੇ ਆ? ਬਲਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹ ਹੁੰਦਾ ਹੈ ਜੋ ਉਹ ਨਹੀਂ ਚਾਹੁੰਦੇ, ਕਿਉਂਕਿ ਸ਼ਰੀਰ ਤੇ ਮਨ ਲਗਾਉਣਾ ਮ੍ਰਿਤੂ ਹੈ। ਇਸ ਦਾ ਮਤਲਬ ਕੀ ਹੈ? ਅੱਜ ਸ਼ਰੀਰ ਕਹਿ ਰਿਹਾ, ਤੂੰ ਬਹੁਤ ਥੱਕ ਗਿਆ, ਹੁਣ ਤੇਥੋਂ ਪ੍ਰਾਰਥਨਾ ਨਹੀਂ ਹੋ ਸਕਦੀ, ਹੁਣ ਥਕਾਵਟ ਬਹੁਤ ਹੈ। ਅਸੀਂ ਜਾਣਦੇ ਹਾਂ ਕਿ ਜਦੋਂ ਹੀ ਅਸੀਂ ਪ੍ਰਾਰਥਨਾ ਨਹੀਂ ਕਰਦੇ ਤਾਂ ਸ਼ੈਤਾਨ ਦੀ ਐਂਟਰੀ ਸਾਡੇ ਘਰ ਦੇ ਵਿੱਚ, ਸਾਡੇ ਸ਼ਰੀਰ ਦੇ ਵਿੱਚ, ਸਾਡੀ ਜ਼ਿੰਦਗੀ ਦੇ ਵਿੱਚ, ਸਾਡੇ ਪਰਿਵਾਰ ਦੇ ਵਿੱਚ ਹੁੰਦੀ ਹੈ। ਔਰ ਉਸੇ ਸ਼ਰੀਰ ਦੀ ਜਦੋਂ ਅਸੀਂ ਸੁਣ ਕੇ ਪ੍ਰਾਰਥਨਾ ਨਹੀਂ ਕਰਦੇ ਤਾਂ ਸਾਡੇ ਸ਼ਰੀਰ ਨੂੰ ਦੁਸ਼ਟ ਆਤਮਾ ਆਪਣੇ ਕਬਜ਼ੇ ਦੇ ਵਿੱਚ ਕਰਦੀਆਂ ਨੇ। ਕਿੱਦਾਂ? ਬਿਨਾਂ ਪ੍ਰਾਰਥਨਾ ਤੋਂ ਇਹ ਸ਼ਰੀਰ ਖਾਲੀ ਹੈ, ਬਿਨਾਂ ਖੁਦਾ ਦੇ ਵਚਨ ਤੋਂ ਇਹ ਸ਼ਰੀਰ ਖਾਲੀ ਹੈ। ਔਰ ਜਦੋਂ ਹੀ ਦੁਸ਼ਟ ਆਤਮਾ ਸਾਨੂੰ ਖਾਲੀ ਨੂੰ ਵੇਖਦੀਆਂ ਨੇ, ਅਸੀਂ ਕਿਉਂ ਖਾਲੀ ਹਾਂ? ਅਸੀਂ ਪ੍ਰਾਰਥਨਾ ਨਹੀਂ ਕਰ ਰਹੇ। ਕਿਉਂ ਖਾਲੀ ਹਾਂ? ਬਾਈਬਲ ਨਹੀਂ ਪੜ੍ਹ ਰਹੇ, ਖੁਦਾ ਦਾ ਕਲਾਮ ਸਾਡੀ ਜ਼ਿੰਦਗੀ ਦੇ ਵਿੱਚ ਨਹੀਂ, ਉਹਦਾ ਡਰ ਸਾਡੀ ਜ਼ਿੰਦਗੀ ਦੇ ਵਿੱਚ ਨਹੀਂ, ਕਿਉਂਕਿ ਅਸੀਂ ਸਰੀਰ ਦੀ ਸੁਣੀ। ਜਦੋਂ ਦੁਸ਼ਟ, ਉਹ ਸ਼ੈਤਾਨ ਸਾਡੀ ਜ਼ਿੰਦਗੀ ਦੇ ਵਿੱਚ ਖਾਲੀਪਣੇ ਨੂੰ ਵੇਖਦਾ ਹੈ, ਉਹ ਸਾਡੀ ਔਰ ਆਕਰਸ਼ਿਤ ਹੁੰਦਾ ਹੈ, ਉਹ ਇਨਸਾਨ ਦੀ ਔਰ ਆਕਰਸ਼ਿਤ ਹੁੰਦਾ ਹੈ, ਉਹ ਵੱਧਦਾ ਹੈ ਉਹਦੀ ਜ਼ਿੰਦਗੀ ਦੀ ਔਰ, ਉਹਦੇ ਪਰਿਵਾਰ ਦੀ ਔਰ, ਤਾਂ ਉਹ ਖਤਮ ਕਰਦਾ ਹੈ। ਉਸ ਸਰੀਰ ਦੇ ਵਿੱਚ ਬਿਮਾਰੀਆਂ ਨੂੰ ਪੈਦਾ ਕਰਦਾ ਹੈ, ਰੋਗਾਂ ਨੂੰ ਪੈਦਾ ਕਰਦਾ ਹੈ, ਜਿਸ ਦੇ ਕਾਰਨ ਉਹ ਇਨਸਾਨ ਖਤਮ ਹੁੰਦਾ ਹੈ।
ਦੁਸ਼ਟ ਆਤਮਾ ਕਹਿੰਦਾ ਹੈ, ਦੇਖ, ਤੇਰਾ ਇਹ ਰਿਸ਼ਤੇਦਾਰ ਵੀ ਮੈਰਿਜ ਦੇ ਵਿੱਚ ਆਇਆ ਹੋਇਆ ਹੈ, ਉਹ ਵੀ ਤਾਂ ਪੈਗ ਲਾ ਰਿਹਾ ਹੈ, ਉਹ ਵੀ ਡਰਿੰਕ ਕਰ ਰਿਹਾ, ਫਿਰ ਤੂੰ ਕਿਉਂ ਨਹੀਂ ਕਰ ਰਿਹਾ? ਉਹ ਰੁੱਸ ਜਾਏਗਾ, ਉਹ ਗੁੱਸੇ ਹੋ ਜਾਏਗਾ। ਅਸੀਂ ਸਰੀਰ ਦੀ ਸੁਣੀ, ਉਹ ਡਰਿੰਕ ਕਰਕੇ, ਉਹ ਨਸ਼ਾ ਕਰਕੇ ਸਰੀਰ ਦੀ ਅਭਿਲਾਸ਼ਾ ਨੂੰ ਪੂਰਾ ਕੀਤਾ, ਸਰੀਰ ਨੂੰ ਪ੍ਰਸੰਨ ਕੀਤਾ, ਖੁਸ਼ ਕੀਤਾ, ਜਿਸ ਦੇ ਵਿੱਚੋਂ ਪਰਮੇਸ਼ਰ ਨਿਰਾਸ਼ ਹੋਇਆ ਔਰ ਖੁਦਾ ਦਾ ਕਲਾਮ ਟੁੱਟਿਆ। ਦੁਸ਼ਟ ਨੂੰ ਮੌਕਾ ਮਿਲ ਗਿਆ ਤੁਹਾਡੇ ਸਰੀਰ ਦੇ ਵਿੱਚ ਬਿਮਾਰੀ ਨੂੰ ਫਿੱਟ ਕਰਨ ਦਾ, ਰੋਗ ਨੂੰ ਫਿੱਟ ਕਰਨ ਦਾ। ਜਦੋਂ ਸਮਸਨ ਫਿਲਿਸਤੀਆਂ ਦੇ ਵਿਰੁੱਧ ਉੱਠਦਾ ਸੀ, ਉਹ ਲੋਕਾਂ ਨੂੰ ਹਰਾਉਂਦਾ ਸੀ, ਸ਼ਰਮਿੰਦਾ ਕਰਦਾ ਸੀ ਫਿਲਿਸਤੀ ਲੋਕਾਂ ਨੂੰ, ਤਾਂ ਦੁਸ਼ਟ ਤੋਂ ਜਰਿਆ ਨਹੀਂ ਗਿਆ। ਦੁਸ਼ਟ ਨੇ ਪਲੈਨਿੰਗ ਕੀਤੀ, ਯੋਜਨਾ ਘੜੀ, ਇਨਸਾਨ ਨੂੰ ਕਿੱਦਾਂ ਡੇਗਿਆ ਜਾਵੇ, ਕਿੱਦਾਂ ਖਤਮ ਕੀਤਾ ਜਾਏ। ਤਾਂ ਦੁਸ਼ਟ ਨੇ ਉਹਦੇ ਸਾਹਮਣੇ ਇੱਕ ਸੁੰਦਰ ਲੜਕੀ ਨੂੰ ਲੈ ਕੇ ਆਇਆ। ਉਹਦੇ ਸਰੀਰ ਦੀਆਂ ਅਭਿਲਾਸ਼ਾਂ ਜਾਗੀਆਂ, ਉਹਨੇ ਆਪਣੇ ਸਰੀਰ ਨੂੰ ਪ੍ਰਸੰਨ ਕੀਤਾ, ਉਹਨੇ ਸਰੀਰ ਦੀ ਸੁਣੀ, ਕਿਉਂਕਿ ਗਲਾਤੀਆਂ 5 ਦੇ ਵਿੱਚ ਲਿਖਿਆ, ਆਤਮਾ ਸਰੀਰ ਦੇ ਔਰ ਸਰੀਰ ਆਤਮਾ ਦੇ ਵਿਰੋਧ ਦੇ ਵਿੱਚ ਹੈ। ਉਹਨੇ ਵਿਭਚਾਰ ਕਰਕੇ ਸੋ ਕੇ ਇੱਕ ਲੜਕੀ ਦੇ ਨਾਲ ਆਪਣੇ ਆਪ ਨੂੰ ਪ੍ਰਸੰਨ ਕੀਤਾ, ਸਰੀਰ ਨੂੰ ਖੁਸ਼ ਕੀਤਾ, ਤਾਂ ਉਹਦਾ ਲੜਕੀ ਨਾਲ ਸੋਣਾ, ਸਰੀਰ ਦੀ ਸੁਣਨਾ ਉਹਦੇ ਲਈ ਮੌਤ ਦਾ ਔਰ ਬਰਬਾਦੀ ਦਾ ਕਾਰਨ ਠਹਿਰਿਆ ਔਰ ਬਣਿਆ। ਤਾਂ ਯਾਦ ਰੱਖੋ, ਸਾਡਾ ਪ੍ਰਾਰਥਨਾ ਕਰਨਾ ਬਹੁਤ ਜ਼ਰੂਰੀ ਹੈ, ਵਚਨ ਨੂੰ ਪੜ੍ਹਨਾ ਬਹੁਤ ਜ਼ਰੂਰੀ ਹੈ। ਉਸਨੇ ਕਿਹਾ, ਸ਼ਰੀਰ ਤੇ ਮਨ ਲਗਾਉਣਾ। ਅਸੀਂ ਅੱਜ ਸ਼ਰੀਰ ਦੀ ਨਾ ਸੁਣੋ, ਅਸੀਂ ਖੁਦਾਵੰਦ ਦੀ ਆਤਮਾ ਦੀ ਅਗਵਾਈ ਦੇ ਹੇਠ ਚੱਲੋ। ਉਹਦੇ ਵਚਨਾਂ ਦੇ ਹੇਠ ਚੱਲਣ ਦੀ ਸਾਨੂੰ ਜ਼ਰੂਰਤ ਹੈ। ਉਸਨੇ ਕਿਹਾ, ਸ਼ਰੀਰ ਕਮਜ਼ੋਰ ਹੈ। ਵਚਨ ਦੇ ਵਿੱਚ ਲਿਖਿਆ, ਸ਼ਰੀਰ ਕਮਜ਼ੋਰ ਹੈ, ਆਤਮਾ ਤਿਆਰ। ਸ਼ਰੀਰ ਕਮਜ਼ੋਰ ਹੈ, ਉਹ ਕੀ ਕਹਿ ਰਿਹਾ? ਪ੍ਰਾਰਥਨਾ ਨਹੀਂ ਹੋ ਸਕਦੀ। ਖੁਦਾ ਦਾ ਕਲਾਮ ਕਹਿ ਰਿਹਾ, ਜਦੋਂ ਉਹਦੇ ਚੇਲਿਆਂ ਤੋਂ ਦੁਸ਼ਟ ਆਤਮਾ ਨਹੀਂ ਨਿਕਲੀ, ਉਹਨਾਂ ਨੇ ਬਹੁਤ ਜ਼ੋਰ ਲਗਾਇਆ, ਤਾਂ ਉਸ ਲੜਕੇ ਦਾ ਪਿਤਾ, ਜਿਸ ਦੇ ਬੇਟੇ ਦੇ ਅੰਦਰ ਦੁਸ਼ਟ ਆਤਮਾ ਛੁਪੀ ਹੋਈ ਸੀ, ਉਸਨੇ ਯੀਸ਼ੂ ਮਸੀਹ ਦੇ ਕੋਲ ਉਸ ਬੱਚੇ ਨੂੰ, ਆਪਣੇ ਬੇਟੇ ਨੂੰ ਲਿਆ ਕੇ ਸੁੱਟਿਆ ਕਿ ਤੇਰੇ ਚੇਲੇ ਨਹੀਂ ਕੱਢ ਸਕੇ। ਬਹੁਤ ਜ਼ੋਰ ਲਾਇਆ, ਬਹੁਤ ਮਿਹਨਤ ਕੀਤੀ, ਬਹੁਤ ਕੁਝ ਕੀਤਾ। ਤਾਂ ਜਦੋਂ ਯੀਸ਼ੂ ਮਸੀਹ ਨੇ ਉਸ ਦੁਸ਼ਟ ਆਤਮਾ ਨੂੰ ਕੱਢਿਆ ਔਰ ਡਾਂਟਿਆ ਔਰ ਚਲੀ ਗਈ, ਤਾਂ ਇਸ ਤੋਂ ਬਾਅਦ ਆਖਿਆ, ਮੈਂ ਕਿੰਨਾ ਚਿਰ ਤੁਹਾਡੀ ਮਦਦ ਕਰਾਂਗਾ, ਕਿੰਨਾ ਚਿਰ ਤੁਹਾਡੇ ਨਾਲ ਰਹਾਂਗਾ? ਬਿਨਾਂ ਵਰਤਾਂ ਤੋਂ ਔਰ ਬਿਨਾਂ ਪ੍ਰਾਰਥਨਾ ਤੋਂ ਕਈ ਆਤਮਾਵਾਂ ਨਹੀਂ ਜਾਂਦੀਆਂ।
ਅੱਜ ਗਰੀਬੀ ਦੀ ਆਤਮਾ, ਤੰਗੀ ਦੀ ਆਤਮਾ, ਦੁਸ਼ਟ ਆਤਮਾ, ਵਿਭਚਾਰ ਦੀ ਆਤਮਾ, ਦੋਸ਼ ਲਗਾਉਣ ਵਾਲੀ ਆਤਮਾ ਕਈਆਂ ਦੀ ਜ਼ਿੰਦਗੀ ਦੇ ਵਿੱਚ ਕਾਰਾ ਕਰ ਰਹੀਆਂ ਹੁੰਦੀਆਂ ਨੇ, ਕਈਆਂ ਦੇ ਪਰਿਵਾਰਾਂ ਵਿੱਚ ਕਾਰਿਆ ਕਰ ਰਹੀਆਂ ਹੁੰਦੀਆਂ ਨੇ। ਲੇਕਿਨ ਪਰਮੇਸ਼ਰ ਕਹਿ ਰਿਹਾ, ਬਿਨਾਂ ਉਪਵਾਸ ਤੋਂ, ਬਿਨਾਂ ਪ੍ਰਾਰਥਨਾ ਤੋਂ ਕਈ ਆਤਮਾਵਾਂ ਨਹੀਂ ਜਾਂਦੀਆਂ। ਕੁਝ ਆਤਮਾਵਾਂ ਐਦਾਂ ਦੀਆਂ ਨੇ ਜਿਹੜੀਆਂ ਬਿਨਾਂ ਉਪਵਾਸਾਂ ਤੋਂ ਨਹੀਂ ਜਾਂਦੀਆਂ, ਪਰ ਸਰੀਰ ਕੀ ਕਹਿੰਦਾ? ਨਹੀਂ, ਤੈਨੂੰ ਇੱਕ ਹਫ਼ਤਾ ਹੋ ਗਿਆ ਉਪਵਾਸ ਰੱਖੇ ਨੂੰ, ਤੇਰਾ ਚਿਹਰਾ ਲਿੱਸਾ ਹੋ ਗਿਆ, ਤੇਰਾ ਸਰੀਰ ਕਮਜ਼ੋਰ ਹੋ ਗਿਆ। ਸਰੀਰ ਕੀ ਕਹਿੰਦਾ? ਨਹੀਂ, ਤੂੰ ਪਹਿਲਾਂ ਫਿੱਟ ਸੀ, ਤੂੰ ਪਹਿਲਾਂ ਅੱਛਾ ਸੀ, ਹੁਣ ਤੂੰ ਕਮਜ਼ੋਰ ਹੋ ਗਿਆ, ਤੂੰ ਅੱਛਾ ਨਹੀਂ ਲੱਗਦਾ, ਤੇਰੇ ਕੱਪੜਾ ਪਹਿਨਾ ਹੋਇਆ ਅੱਛਾ ਨਹੀਂ ਲੱਗਦਾ, ਹੁਣ ਤੂੰ ਪਤਲਾ ਹੋ ਗਿਆ, ਹੁਣ ਤੂੰ ਲਿੱਸਾ ਹੋ ਗਿਆ, ਤੇਰਾ ਚਿਹਰਾ ਹੈ ਉਹ ਪਹਿਲਾਂ ਅੱਛਾ ਸੀ ਜਦੋਂ ਉਪਵਾਸ ਨਹੀਂ ਰੱਖਦਾ ਸੀ, ਹੁਣ ਤੂੰ ਜਦੋਂ ਦੀ ਰੋਟੀ ਛੱਡ ਦਿੱਤੀ, ਭੋਜਨ ਛੱਡ ਦਿੱਤਾ, ਉਪਵਾਸ ਰੱਖਣੇ ਸ਼ੁਰੂ ਕਰ ਦਿੱਤੇ, ਤੂੰ ਪਤਲਾ ਹੋ ਚੁੱਕਿਆ ਹੈ, ਤੂੰ ਲਿੱਸਾ ਹੋ ਚੁੱਕਿਆ ਹੈ, ਤੂੰ ਕਮਜ਼ੋਰ ਹੋ ਚੁੱਕਿਆ ਹੈ। ਸਰੀਰ ਸਾਨੂੰ ਕਹਿੰਦਾ, ਤੂੰ ਪਤਲਾ ਸੁੰਦਰ ਨਹੀਂ ਲੱਗਦਾ, ਤੇਰਾ ਚਿਹਰਾ ਛੋਟਾ ਹੋ ਗਿਆ, ਪਤਲਾ ਹੋ ਗਿਆ, ਤੂੰ ਸੁੰਦਰ ਨਹੀਂ ਲੱਗਦਾ। ਤਾਂ ਅਸੀਂ ਸਰੀਰ ਦੀ ਸੁਣੀ, ਉਹ ਆਤਮਾ ਸਾਡੀ ਜ਼ਿੰਦਗੀ ਦੇ ਵਿੱਚੋਂ ਨਹੀਂ ਗਈ, ਕਿਉਂਕਿ ਉਪਵਾਸ ਰੱਖਣੇ ਬੰਦ ਕਰ ਦਿੱਤੇ, ਪ੍ਰਾਰਥਨਾ ਕਰਨੇ ਦੀ ਬੰਦ ਕਰ ਦਿੱਤੀ। ਅੱਜ ਸਰੀਰ ਦੀ ਸੁਣਨਾ ਬੰਦ ਕਰੋ, ਖੁਦਾਵੰਦ ਦੇ ਵਚਨ ਦੇ ਅਧਿਆਇ ਕਰੋ, ਵਚਨਾਂ ਦਾ ਅਧਿਐਨ ਕਰੋ, ਵਚਨ ਨੂੰ ਪੜ੍ਹੋ, ਕਲਾਮ ਨੂੰ ਪੜ੍ਹੋ, ਬਾਈਬਲ ਖੋਲ੍ਹੋ। ਕੁਝ ਐਦਾਂ ਦੀਆਂ ਆਤਮਾਵਾਂ ਨੇ, ਸਪਿਰਿਟ ਨੇ, ਜੋ ਬਿਨਾਂ ਉਪਵਾਸ ਔਰ ਪ੍ਰਾਰਥਨਾ ਤੋਂ ਨਹੀਂ ਜਾਂਦੀਆਂ। ਜਦੋਂ ਪ੍ਰਾਰਥਨਾ ਕਰਾਂਗੇ, ਖੁਦਾ ਦਾ ਆਤਮਾ ਇਸ ਸਰੀਰ ਦੇ ਅੰਦਰ ਠਹਿਰੇਗਾ, ਸਾਡੀ ਰੂਹ ਦੇ ਉੱਤੇ ਕਬਜ਼ਾ ਕਰੇਗਾ। ਲੇਕਿਨ ਜਦੋਂ ਪ੍ਰਾਰਥਨਾ ਨਹੀਂ ਕਰਦੇ, ਵਚਨ ਨਹੀਂ ਪੜ੍ਹ ਰਹੇ, ਚਰਚ ਨਹੀਂ ਜਾਂਦੇ, ਤਾਂ ਯਾਦ ਰੱਖੋ, ਇਹ ਸਰੀਰ ਖਾਲੀ ਹੈ, ਇਹ ਰੂਹ ਖਾਲੀ ਹੈ। ਅਸੀਂ ਦੁਸ਼ਟ ਦੇ ਲਈ ਆਪਣੇ ਆਪ ਨੂੰ ਖਾਲੀ ਕਰਤਾ। ਹਾਂ, ਤੂੰ ਸਾਡੇ ਤੇ ਕਬਜ਼ਾ ਕਰ, ਤੂੰ ਮੇਰੇ ਸਰੀਰ ਦੇ ਉੱਤੇ, ਤੂੰ ਮੇਰੀ ਬਾਡੀ ਦੇ ਉੱਤੇ ਕਬਜ਼ਾ ਕਰ, ਤੂੰ ਮੇਰੇ ਸਰੀਰ ਦੇ ਉੱਤੇ ਕਬਜ਼ਾ ਕਰ। ਜਦੋਂ ਦੁਸ਼ਟ ਸਾਨੂੰ ਅਨੋਇੰਟਿੰਗ ਦੇ ਨਾਲ ਭਰਿਆ ਵੇਖਦਾ, ਅੱਗ ਦੇ ਨਾਲ ਭਰਿਆ ਦੇਖਦਾ, ਪ੍ਰਾਰਥਨਾ ਕਰਦੇ ਦੇਖਦਾ ਹੈ, ਵਚਨ ਪੜ੍ਹਦੇ ਦੇਖਦਾ ਹੈ, ਵਚਨਾਂ ਤੇ ਚੱਲਦਾ ਦੇਖਦਾ, ਤਾਂ ਉਹ ਸਾਡੇ ਤੇ ਕਬਜ਼ਾ ਨਹੀਂ ਕਰ ਪਾਉਂਦਾ। ਜਿਵੇਂ ਅਸੀਂ ਲੇਟ ਨਹੀਂ ਹੁੰਦੇ ਕਿ ਹਾਂ, ਮੈਂ ਰੋਜ਼ 8 ਵਜੇ ਖਾਣਾ ਖਾਂਦਾ ਹਾਂ, ਤੁਸੀਂ ਖਾਂਦੇ ਹੋ, ਉਸੇ ਟਾਈਮ ਭੁੱਖ ਲੱਗਦੀ ਹੈ। ਮੈਂ ਇੰਨੇ ਟਾਈਮ ਤੇ 10 ਵਜੇ ਨਹਾਉਂਦਾ ਹਾਂ, ਤੁਸੀਂ ਨਹਾਉਂਦੇ ਹੋ। ਇੱਦਾਂ ਹੀ ਟਾਈਮ ਟੇਬਲ ਬਣਾਓ, ਮੈਂ ਇੰਨੇ ਵਜੇ ਪ੍ਰੇਅਰ 'ਚ ਜਾਣਾ ਹੈ, ਇੰਨੇ ਵਜੇ ਬਾਈਬਲ ਦਾ ਅਧਿਐਨ ਕਰਨਾ ਹੈ, ਮੈਂ ਹਫ਼ਤੇ ਦੇ ਵਿੱਚ ਇੰਨੇ ਦਿਨ ਉਪਵਾਸ ਰੱਖਣੇ ਨੇ, ਪਵਿੱਤਰਤਾਈ ਦੇ ਵਿੱਚ ਰਹਿਣਾ ਹੈ, ਚਰਚ ਜਾਣਾ ਹੈ। ਖੁਦਾਵੰਦ ਸਾਡੇ ਨਾਲ ਗੱਲ ਕਰੇਗਾ, ਉਹ ਸਾਡੇ ਸਰੀਰ ਦੇ ਉੱਤੇ, ਸਾਡੀ ਬਾਡੀ ਦੇ ਉੱਤੇ, ਸਾਡੇ ਜੀਵਨ ਦੇ ਉੱਪਰ ਕਬਜ਼ਾ ਕਰੇਗਾ। ਸਮਸਨ ਨੇ ਸਰੀਰ ਦੇ ਉੱਤੇ ਮਨ ਲਗਾਇਆ, ਉਹ ਖਤਮ ਹੋ ਗਿਆ।
ਯਹੂਦਾ ਇਸਕਰਿਯੋਤੀ ਉਸ ਅਨੋਇੰਟਿੰਗ ਨੂੰ ਕਿਉਂ ਨਹੀਂ ਲੈ ਪਾਇਆ ਜਿਸ ਨੂੰ ਪਤਰਸ ਹੋਰਾਂ ਨੇ ਲੈ ਲਿਆ, ਯੂਹੰਨਾ ਹੋਰਾਂ ਨੇ ਲੈ ਲਿਆ? ਕਿਉਂਕਿ ਉਹਦਾ ਧਿਆਨ ਪੈਸੇ ਦੇ ਵੱਲ ਹੁੰਦਾ ਸੀ। ਗੇਹਜ਼ੀ ਉਸ ਅਨੋਇੰਟਿੰਗ ਨੂੰ ਆਪਣੇ ਅਗੁਵੇ ਤੋਂ ਕਿਉਂ ਨਹੀਂ ਲੈ ਪਾਇਆ ਜਿਹੜੀ ਅਲੀਸ਼ਾ ਨੇ ਏਲੀਆ ਤੋਂ ਲਈ? ਕਿਉਂਕਿ ਉਹਦਾ ਧਿਆਨ ਸੰਸਾਰ ਦੇ ਵੱਲ ਔਰ ਪੈਸੇ ਦੇ ਵੱਲ ਹੁੰਦਾ ਸੀ। ਮਤਲਬ ਬਚਨ ਦੇ ਵਿੱਚ ਲਿਖਿਆ, ਇੱਕ ਇਨਸਾਨ ਦੇ ਕੋਲ ਇੰਨੀ ਫਸਲ ਹੋਈ ਕਿ ਉਸਨੇ ਆਪਣੀ ਜ਼ਿੰਦ ਨੂੰ ਆਖਿਆ, ਹੁਣ ਖਾ ਹੇ ਮੇਰੀ ਜ਼ਿੰਦ, ਹੁਣ ਖਾ, ਪੀ ਔਰ ਐਸ਼ ਕਰ। ਤਾਂ ਵਚਨ ਦੇ ਵਿੱਚ ਲਿਖਿਆ, ਪਰਮੇਸ਼ਰ ਨੇ ਉਹਨੂੰ ਆਖਿਆ, ਹੇ ਮੂਰਖ, ਅੱਜ ਰਾਤ ਹੀ ਤੇਰਾ ਪ੍ਰਾਣ ਤੈਥੋਂ ਲੈ ਲਿਆ ਜਾਏਗਾ। ਅੱਜ ਰਾਤ ਹੀ ਤੇਰਾ ਪ੍ਰਾਣ ਤੈਥੋਂ ਲੈ ਲਿਆ ਜਾਏਗਾ। ਉਸਨੇ ਜਿਹੜੇ ਨੇ ਆਪਣੇ ਆਪ ਨੂੰ ਆਖਿਆ, ਹੇ ਮੇਰੀ ਜ਼ਿੰਦ, ਹੇ ਮੇਰੇ ਸਰੀਰ, ਹੁਣ ਖਾ, ਪੀ ਔਰ ਐਸ਼ ਕਰ, ਹੁਣ ਤੈਨੂੰ ਕੰਮ ਦੀ ਜ਼ਰੂਰਤ ਨਹੀਂ। ਤਾਂ ਅਸੀਂ ਧਿਆਨ ਦੇਣਾ ਹੈ। ਅੱਜ ਸਰੀਰ ਕਹਿੰਦਾ ਹੈ, ਰੋਟੀ ਖਾ, ਨਹਾ ਔਰ ਸੋ ਜਾ। ਤੇਰਾ ਫਰੈਂਡ ਵੀ ਤਾਂ ਫੋਨ ਦੇਖ ਰਿਹਾ, ਤੇਰਾ ਰਿਸ਼ਤੇਦਾਰ ਵੀ ਤਾਂ ਉਹ ਮੈਰਿਜ ਦੇ ਵਿੱਚ ਪੈਗ ਲਗਾ ਰਿਹਾ, ਤੈਨੂੰ ਕੀ ਹੋ ਜਾਏਗਾ? ਉਹ ਵੀ ਤਾਂ ਡੀਜਿਆਂ ਤੇ ਨੱਚ ਰਿਹਾ, ਉਹ ਵੀ ਤਾਂ ਗੰਦੇ ਮਜ਼ਾਕ ਕਰ ਰਿਹਾ ਆਪਣੇ ਰਿਸ਼ਤੇਦਾਰਾਂ ਨੂੰ, ਤੈਨੂੰ ਕੀ ਹੋ ਜਾਏਗਾ? ਇਹ ਦੁਸ਼ਟ ਸਾਡੇ ਮਾਈਂਡ ਦੇ ਵਿੱਚ ਪਾਉਂਦਾ ਹੈ। ਤਾਂ ਹੀ ਬਾਈਬਲ ਦੇ ਵਿੱਚ ਲਿਖਿਆ, ਹੇ ਮੇਰੇ ਬੇਟੇ, ਆਪਣੇ ਮਨ ਦੀ ਵੱਡੀ ਚੌਕਸੀ ਕਰ। ਜੋ ਸਾਡੇ ਮਨ ਦੇ ਵਿੱਚ ਦੁਸ਼ਟ ਪਾਉਂਦਾ ਹੈ, ਉਹ ਸਾਡਾ ਸਰੀਰ ਕਰਦਾ ਹੈ। ਦਾਊਦ ਕਿਉਂ ਡਿੱਗਿਆ? ਐਡਾ ਅਭਿਸ਼ੇਕਿਤ ਨਬੀ, ਉਹ ਪ੍ਰਭੂ ਦਾ ਦਾਸ ਕਿਉਂ ਡਿੱਗਿਆ? ਉਹ ਖੁਦਾ ਦਾ ਬੰਦਾ ਕਿਉਂ ਡਿੱਗਿਆ ਦਾਊਦ? ਕਿਉਂਕਿ ਬਾਈਬਲ ਦੇ ਵਿੱਚ ਲਿਖਿਆ, ਜਦੋਂ ਉਹ ਆਪਣੇ ਛੱਤ ਦੇ ਉੱਤੇ ਚੜ੍ਹਿਆ, ਉਸ ਨੇ ਇੱਕ ਔਰਤ ਨੂੰ ਨਹਾਉਂਦੀ ਹੋਈ ਨੂੰ ਵੇਖਿਆ, ਉਹਦੇ ਸਰੀਰ ਦੀ ਅਭਿਲਾਸ਼ਾ ਜਾਗੀ, ਉਹਦੇ ਨਾਲ ਸੋਇਆ, ਆਪਣੇ ਸਰੀਰ ਨੂੰ ਪ੍ਰਸੰਨ ਕੀਤਾ, ਖੁਸ਼ ਕੀਤਾ, ਤਾਂ ਉਹਦੇ ਲਈ ਮ੍ਰਿਤਿਊ ਦਾ ਔਰ ਪੂਰੇ ਘਰਾਣੇ ਤੇ ਸਰਾਪ ਆਉਣ ਦਾ ਕਾਰਨ ਠਹਿਰਿਆ। ਸ਼ਰੀਰ ਤੇ ਮਨ ਲਗਾਉਣਾ ਕੱਲਾ ਸਾਨੂੰ ਬਰਬਾਦ ਨਹੀਂ ਕਰਦਾ, ਖਤਮ ਨਹੀਂ ਕਰਦਾ, ਉਹ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਵੀ ਪ੍ਰਭਾਵ ਪਾਉਂਦਾ ਹੈ। ਦਾਊਦ ਦਾ ਸਰੀਰ ਨੂੰ ਪ੍ਰਸੰਨ ਕਰਨਾ ਉਹਦੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਵੀ ਸਰਾਫਤ ਦਾ, ਝਗੜੇ ਦਾ, ਲੜਾਈ ਦਾ ਕਾਰਨ ਠਹਿਰਿਆ, ਜਿਹਨੇ ਸਰੀਰ ਤੇ ਮਨ ਲਗਾਇਆ। ਅੱਜ ਦੁਸ਼ਟ ਤੁਹਾਡੇ ਸਾਹਮਣੇ ਅੱਛੀ ਇਸਤਰੀ ਨੂੰ ਲਿਆ ਕੇ ਖੜਾ ਕਰ ਸਕਦਾ ਹੈ, ਜਿਵੇਂ ਸਮਸਨ ਦੇ ਨਾਲ ਕੀਤਾ, ਦਾਊਦ ਦੇ ਨਾਲ ਕੀਤਾ, ਪਤਾ ਨਹੀਂ ਕਿੰਨਿਆਂ ਦੇ ਨਾਲ ਕੀਤਾ।
ਦੋ ਨੰਬਰ ਦੇ ਧੰਦੇ ਨੂੰ ਕਿ ਬੜਾ ਪੈਸਾ ਬਣਦਾ ਹੈ। ਤੁਸੀਂ ਸੋਚ ਸਕਦੇ ਹੋ, ਦੁਸ਼ਟ ਮਨ ਦੇ ਵਿੱਚ ਪਾ ਸਕਦਾ ਹੈ ਕਿ ਮੈਂ ਸਵੇਰ ਦੇ 8 ਤੋਂ ਲੈ ਕੇ ਸ਼ਾਮ 7 ਵਜੇ ਤੱਕ ਕੰਮ ਕਰਦਾ ਹਾਂ, ਸਿਰਫ ਮੈਨੂੰ 400 ਦਿਹਾੜੀ ਦਾ ਮਿਲਦਾ ਹੈ। ਇਹੋ ਜਿਹੇ ਇਨਸਾਨ ਨੂੰ ਤੁਹਾਡੇ ਕੋਲ ਲਿਆ ਕੇ ਖੜਾ ਕਰ ਸਕਦਾ ਹੈ ਕਿ ਤੂੰ ਇਹ ਦੋ ਨੰਬਰ ਦਾ ਧੰਦਾ ਕਰਨਾ ਹੈ, ਤੂੰ ਇੱਕ ਦਿਨ ਦੇ ਵਿੱਚ 1500 ਕਮਾ ਸਕਦਾ, ਇੱਕ ਦਿਨ ਦੇ ਵਿੱਚ 5000 ਕਮਾ ਸਕਦਾ ਹੈ। ਤੁਹਾਡਾ ਸਰੀਰ ਆਖੇਗਾ, ਹਾਂ, ਤੂੰ ਅੱਛੇ ਕੱਪੜੇ ਪਹਿਨ ਕੇ ਰਿਹਾ ਕਰੇਗਾ, ਤੈਨੂੰ ਧੁੱਪ ਦੇ ਵਿੱਚ ਕੰਮ ਕਰਨ ਦੀ ਜ਼ਰੂਰਤ ਨਹੀਂ ਹੋਇਆ ਕਰਨੀ, ਐਨਾ ਖਿੱਚ ਦਾ ਕੰਮ, ਭਾਰ ਬੋਝ ਦਾ ਕੰਮ, ਤੈਨੂੰ ਕੀ ਜ਼ਰੂਰਤ ਹੈ? ਤੂੰ ਇੱਥੇ ਆਰਾਮ ਨਾਲ ਦੋ ਨੰਬਰ ਦਾ ਧੰਦਾ ਕਰ ਔਰ ਅੱਛਾ ਮਕਾਨ ਬਣਾ, ਏਸੀ ਛੱਡ ਔਰ ਲਵਾ ਔਰ ਪੈ ਜਾ। ਇਸ ਲਈ ਖੁਦਾਵੰਦ ਕਹਿ ਰਿਹਾ, ਜੋ ਸ਼ਰੀਰ ਦੀ ਸੁਣਦੇ ਨੇ, ਸ਼ਰੀਰ ਤੇ ਮਨ ਲਗਾਉਣਾ ਮੌਤ ਹੈ ਔਰ ਪਾਪ ਦੀ ਮਜ਼ਦੂਰੀ ਮੌਤ ਹੈ। ਇਸੇ ਲਈ ਅੱਜ ਅਸੀਂ ਸੋਚਣਾ ਹੈ ਕਿ ਅਸੀਂ ਸ਼ਰੀਰ ਦੀ ਔਰ ਦੁਸ਼ਟ ਦੀ ਨਹੀਂ ਸੁਣਨੀ। ਖੁਦਾਵੰਦ ਕਹਿ ਰਿਹਾ, ਤੁਸੀਂ ਮੇਰੀ ਚਰਚ ਹੋ, ਤੁਹਾਡਾ ਸ਼ਰੀਰ, ਤੁਹਾਡਾ ਮਨ ਪਰਮੇਸ਼ਰ ਦਾ ਚਰਚ ਹੈ, ਮੰਦਿਰ ਹੈ। ਇਸ ਨੂੰ ਪਵਿੱਤਰਤਾ ਦੀ ਓਰ ਲੈ ਕੇ ਜਾਣਾ ਹੈ, ਇਹਨੂੰ ਵਚਨਾਂ ਦੀ ਓਰ ਲੈ ਕੇ ਜਾਣਾ, ਇਹਨੂੰ ਚਰਚ ਦੀ ਓਰ ਲੈ ਕੇ ਜਾਣਾ, ਆਪਣੇ ਆਗੂ ਦੀ ਓਰ ਲੈ ਕੇ ਜਾਣਾ। ਖੁਦਾਵੰਦ ਦੀਆਂ ਯੋਜਨਾ ਦੇ ਹੇਠ ਕਰਨਾ ਹੈ, ਉਹਦੀ ਪਲੈਨਿੰਗਸ ਦੇ ਹੇਠ ਕਰਨਾ ਹੈ, ਉਹਦੀ ਅਗਵਾਈ ਦੇ ਹੇਠ ਕਰਨਾ ਹੈ। ਤਾਂ ਯਾਦ ਰੱਖੋ, ਜਦੋਂ ਖੁਦਾਵੰਦ ਦਾ ਕਲਾਮ ਕਹਿ ਰਿਹਾ ਹੈ, ਸ਼ਰੀਰ ਆਤਮਾ ਦੇ ਔਰ ਆਤਮਾ ਸ਼ਰੀਰ ਦੇ ਵਿਰੋਧ ਦੇ ਵਿੱਚ ਹੈ। ਪ੍ਰਭੂ ਅੱਜ ਕਹਿ ਰਿਹਾ, ਪ੍ਰਾਰਥਨਾ ਕਰ। ਯਾਕੂਬ ਦੀ ਪੱਤਰੀ 5 ਅਧਿਆਇ ਦੇ ਵਿੱਚ ਲਿਖਿਆ, ਤੁਸੀਂ ਦੁਖੀ ਹੋ ਤਾਂ ਪ੍ਰਾਰਥਨਾ ਕਰੋ। ਤੇ ਜਦੋਂ ਤੁਸੀਂ ਵਚਨ ਨੂੰ ਪੜ੍ਹੋਗੇ, ਹਾਂ, ਮੈਨੂੰ ਪ੍ਰਭੂ ਕਹਿ ਰਿਹਾ, ਮੈਂ ਦੁਖੀ ਹਾਂ, ਮੈਂ ਪ੍ਰਾਰਥਨਾ ਕਰਨ ਦੇ ਲਈ ਜਾਵਾਂਗਾ, ਤਾਂ ਉਧਰੋਂ ਸ਼ਰੀਰ ਕਹਿ ਰਿਹਾ, ਨਹੀਂ, ਤੂੰ ਥੱਕਿਆ ਹੋਇਆ ਹੈ, ਤੂੰ ਸੋ ਜਾ। ਤੇਰਾ ਰਿਸ਼ਤੇਦਾਰ ਉਹ ਦੁਖੀ ਹੈ, ਤੂੰ ਉਹਦੇ ਨਾਲ ਫੋਨ ਤੇ ਘੰਟਾ ਗੱਲ ਕਰ। ਦੁਸ਼ਟ ਸਾਡੇ ਮਨ ਦੇ ਵਿੱਚ ਪਾ ਰਿਹਾ, ਉਹਨਾਂ ਦੇ ਮਨ ਦੇ ਵਿੱਚ ਪਾ ਰਿਹਾ, ਤੁਹਾਡੇ ਮਨ ਦੇ ਵਿੱਚ ਪਾ ਰਿਹਾ ਕਿ ਤੇਰਾ ਉਹ ਰਿਸ਼ਤੇਦਾਰ ਦੁਖੀ ਹੈ, ਤੂੰ ਉਹਦੇ ਨਾਲ ਇੱਕ ਘੰਟਾ ਗੱਲ ਕਰ, ਉਹਨੂੰ ਹੌਸਲਾ ਮਿਲ ਜਾਏਗਾ, ਉਹਦਾ ਦੁੱਖ ਵੰਡਿਆ ਜਾਏਗਾ। ਲੇਕਿਨ ਨਹੀਂ, ਜੇ ਅਸੀਂ ਆਤਮਾ ਦੇ ਨਾਲ ਭਰੇ ਹੋਵਾਂਗੇ ਤਾਂ ਅਸੀਂ ਉਹਦੇ ਨਾਲ ਫੋਨ ਤੇ ਗੱਲ ਦੂਸਰੇ ਨੰਬਰ ਤੇ, ਪਹਿਲਾਂ ਉਹਦੇ ਲਈ ਘੁੱਟਨੇ ਟੇਕ ਕੇ ਪ੍ਰਾਰਥਨਾ ਕਰਾਂਗੇ। ਇਸ ਨੇ ਕਿਹਾ, ਸ਼ਰੀਰ ਦੀ ਨਾ ਸੁਣੋ, ਦੁਸ਼ਟ ਦੀ ਨਾ ਸੁਣੋ, ਉਹ ਡੈਵਲ ਦੀ ਨਾ ਸੁਣੋ।
ਜਦੋਂ ਪ੍ਰਾਰਥਨਾ ਦਾ ਟਾਈਮ ਹੁੰਦਾ ਹੈ, ਉਦੋਂ ਰਿਸ਼ਤੇਦਾਰ ਦਾ ਫੋਨ ਆਉਣਾ, ਕਿਸੇ ਫਰੈਂਡ ਦਾ ਫੋਨ ਆਉਣਾ। ਤਾਂ ਆਪਣਾ ਟਾਈਮ ਟੇਬਲ ਬਣਾਓ ਕਿ ਮੇਰਾ ਸਰੀਰ ਮੈਨੂੰ ਕਿੱਧਰ ਲਿਜਾ ਰਿਹਾ। ਸੋਚੋ, ਜੇ ਇੱਕ ਇਨਸਾਨ 10 ਦਿਨ ਖਾਣਾ ਨਾ ਖਾਏ, ਉਹਦਾ ਕੀ ਹਾਲਤ ਹੋ ਜਾਏਗਾ? ਕੀ ਹਾਲਤ ਹੋ ਜਾਏਗੀ? ਕਿੱਦਾਂ ਉਹਦਾ ਸਰੀਰ ਹੋ ਜਾਏਗਾ? ਉਹ ਕਮਜ਼ੋਰ ਹੋ ਜਾਏਗਾ। ਤਾਂ ਜਦੋਂ ਅਸੀਂ ਪ੍ਰਾਰਥਨਾ ਨਹੀਂ ਕਰਦੇ, ਸਾਡੀ ਆਤਮਾ ਕਮਜ਼ੋਰ ਹੋ ਚੁੱਕੀ ਹੈ। ਬਿਨਾਂ ਪ੍ਰਾਰਥਨਾ ਤੋਂ, ਬਿਨਾਂ ਵਚਨਾਂ ਤੋਂ, ਬਿਨਾਂ ਪਵਿੱਤਰਤਾਈ ਤੋਂ, ਬਿਨਾਂ ਖੁਦਾ ਦੀ ਆਗਿਆ ਮੰਨਣ ਦੇ ਦੁਆਰਾ ਉਹ ਆਤਮਾ ਕਮਜ਼ੋਰ ਹੋ ਚੁੱਕੀ ਹੈ। ਉਸ ਨੂੰ ਚਾਰਜਰ ਕਰੋ ਵਚਨਾਂ ਦੇ ਦੁਆਰਾ, ਪ੍ਰਾਰਥਨਾ ਦੇ ਦੁਆਰਾ, ਉਪਵਾਸ ਦੇ ਦੁਆਰਾ। ਯੀਸ਼ੂ ਮਸੀਹ ਨੇ 40 ਦਿਨ ਦੇ ਉਪਵਾਸ, ਬਾਈਬਲ ਦੇ ਵਿੱਚ ਲਿਖਿਆ, ਉਜਾੜ ਦੇ ਵਿੱਚ ਗਿਆ ਕਿ ਲੋਕ ਨਾ ਕਹਿਣ, "ਦੇਖ, ਤੂੰ ਲਿੱਸਾ ਹੋ ਗਿਆ, 40 ਦਿਨਾਂ ਦੇ ਵਿੱਚ ਇੰਨੇ ਵੱਡੇ ਉਪਵਾਸ, ਤੂੰ ਲਿੱਸਾ ਹੋ ਗਿਆ, ਤੂੰ ਪਤਲਾ ਹੋ ਗਿਆ, ਤੂੰ ਭੈੜਾ ਲੱਗਦਾ ਹੈ, ਤੇਰੇ ਕੱਪੜੇ ਵੀ ਖੁੱਲ੍ਹੇ ਹੋ ਗਏ, ਜੋ ਤੂੰ ਵਸਤਰ ਪਹਿਨਦਾ ਉਹ ਵੀ ਖੁੱਲ੍ਹੇ ਹੋ ਗਏ," ਉਹਨੂੰ ਕੋਈ ਡਿਸਟਰਬ ਨਾ ਕਰ ਸਕੇ। ਤਾਂ ਹੀ ਬਾਈਬਲ ਦੇ ਵਿੱਚ ਲਿਖਿਆ ਮੱਤੀ 6 ਦੇ ਵਿੱਚ, ਜਦੋਂ ਤੂੰ ਪ੍ਰਾਰਥਨਾ ਕਰੇ, ਗੁਪਤ ਦੇ ਵਿੱਚ ਕਰ, ਉਪਵਾਸ ਰੱਖੇ, ਗੁਪਤ ਦੇ ਵਿੱਚ ਰੱਖ। ਕਈ ਉਪਵਾਸ ਰੱਖਦੇ ਆ, ਉਹਨਾਂ ਦੀ ਫੈਮਿਲੀ ਵੀ ਕਹਿ ਸਕਦੀ ਹੈ ਕਿ ਨਹੀਂ, ਤੂੰ ਛੱਡ ਦੇ, ਮੈਥੋਂ ਤੇਰੀ ਭੁੱਖ ਬਰਦਾਸ਼ਤ ਨਹੀਂ ਹੁੰਦੀ, ਤੇਰਾ ਬਹੁਤ ਫਰਕ ਪੈ ਗਿਆ, ਤੂੰ ਬਹੁਤ ਲਿੱਸਾ ਹੋ ਗਿਆ, ਬਹੁਤ ਕਮਜ਼ੋਰ ਹੋ ਗਿਆ। ਗੁਪਤ, ਪਤਾ ਹੀ ਨਾ ਲੱਗੇ ਕਿ ਆਪਣੀ ਫੈਮਿਲੀ, ਤੁਹਾਡੀ ਫੈਮਿਲੀ ਨੂੰ ਵੀ ਨਾ ਪਤਾ ਲੱਗੇ ਕਿ ਤੁਹਾਡਾ ਉਪਵਾਸ ਹੈ। ਇਸੇ ਲਈ ਜਿਨ੍ਹਾਂ ਦੇ ਸਰੀਰ ਕਾਬੂ ਦੇ ਵਿੱਚ ਨਹੀਂ, ਉਹਨਾਂ ਦੀ ਜ਼ਿੰਦਗੀ ਕਾਬੂ 'ਚ ਨਹੀਂ, ਉਹਨਾਂ ਦੀ ਲਾਈਫ ਕਾਬੂ ਦੇ ਵਿੱਚ ਨਹੀਂ। ਅੱਜ ਸਭ ਤੋਂ ਵੱਡਾ ਦੁਸ਼ਮਣ ਇਨਸਾਨ ਦਾ